ਮੈਂ ਸੰਜੀਵ ਕੁਮਾਰ ਟੱਕਰ, ਟੱਕਰ ਫਲੋਰ ਮਿਲ, ਟੱਕਰ ਕੈਟਰਸ, ਨਾਲ ਮੇਰੇ ਵੱਡੇ ਵੀਰ ਨਰੇਸ਼ ਟੱਕਰ ਜੀ ਤੇ ਮੇਰੇ ਸਵਰਗੀ ਗੁਰਚਰਨ ਲਾਲ ਟੱਕਰ ਜੀ ਪਰਿਵਾਰ ਵੱਲੋਂ ਦੀਵਾਲੀ ਦੀਆਂ ਤੇ ਵਿਸ਼ਵਕਰਮਾ ਦੀਆਂ ਤੇ ਭਾਈ ਦੂਜ ਦੀਆਂ ਬਹੁਤ ਬਹੁਤ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸਾਰੇ ਮੇਰੇ ਭੈਣ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਟੱਕਰ ਫਲੋਰ ਮਿਲ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਟੱਕਰ ਕੈਟਰਸ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਮੈਂ ਆਮ ਆਦਮੀ ਪਾਰਟੀ ਦਾ ਵਾਰਡ ਪ੍ਰਧਾਨ ਸੰਜੀਵ ਕੁਮਾਰ ਟੱਕਰ ਵੀ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜੇ ਦੀਵਾਲੀ ਦਾ ਤਿਉਹਾਰ ਆਪਾਂ ਦੀਪ ਮਾਲਾ ਕਰਕੇ ਮਨਾਈਏ, ਦੀਵੇ ਜਗਾ ਕੇ ਮਨਾਈਏ ਤੇ ਪ੍ਰਦੂਸ਼ਣ ਤੋਂ ਰਹਿਤ ਮਨਾਈਏ। ਤੇ ਮੈਂ ਆਪਣੇ ਪਰਿਵਾਰ ਵੱਲੋਂ, ਬੀਬੀ ਇੰਦਰਜੀਤ ਕੌਰ ਮਾਨ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਵਾਰਡ ਵਾਰਡ ਨੂੰ, ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਫਿਰ ਦੋਹਰੀ ਵਾਰ ਮੁਬਾਰਕਾਂ ਦਿੰਦਾ।